ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌਵਾਲੀ। ਅੱਜ ਮੀਟਿੰਗ ਹੋਈ ਹੈ ਜੱਸੀ ਪੌਵਾਲੀ ਯੂਥ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ। ਇਸ ਦੇ ਵਿੱਚ ਫੈਸਲਾ ਕੀਤਾ ਗਿਆ ਹੈ ਜ਼ੋਨ ਨੰਬਰ ਚਾਰ ਤੋਂ ਆਪਣਾ ਫੂਸ ਮੰਡੀ ਜ਼ੋਨ ਨੰਬਰ ਚਾਰ ਤੋਂ ਗੁਰਤੇਜ ਸਿੰਘ ਸਰਪੰਚ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਵਾਸਤੇ ਤੇ ਜੱਸੀ ਪੌਵਾਲੀ ਜ਼ੋਨ ਤੋਂ ਬਲਵਿੰਦਰ ਸਿੰਘ ਢਿੱਲੋਂ ਜੱਸੀ ਪੌਵਾਲੀ ਨੂੰ ਅਕਾਲੀ ਦਲ ਵੱਲੋਂ ਖੜਾ ਕੀਤਾ ਗਿਆ। ਤੇ ਇਸ ਮੌਕੇ ਤੇ ਆਪਣਾ ਨਿਰਮਲ ਸਿੰਘ ਸਰਕਲ ਪ੍ਰਧਾਨ, ਸੁਖਬੀਰ ਸਿੰਘ ਦੰਦੀਵਾਲ ਸਾਬਕਾ ਪ੍ਰਧਾਨ ਅਕਾਲੀ ਦਲ, ਹੈਰੀ ਢਿੱਲੋਂ ਤੇ ਆਪਣਾ ਬਲਵਿੰਦਰ ਅ- ਆਪਣੇ ਧਾਲੀਵਾਲ ਸਾਹਿਬ ਗੋਰਾ ਤੇ ਬਾਈ ਗੁਰਮੀਤ ਵਰਗੇ ਤੇ ਤੇਜਿੰਦਰ ਵਰਗੇ ਤੇ ਸਾਡੇ ਚਾਚੇ ਪਾਲੀ ਵਰਗੇ, ਸਾਰਿਆਂ ਨੇ ਫੈਸਲਾ ਕੀਤਾ ਅਕਾਲੀ ਦਲ ਦੀ ਆਪਣੀ ਟ- ਟਿਕਟਾਂ ਦਾ ਵੀ ਇਹਨਾਂ ਨੇ ਪਾਰਟੀ ਨੇ ਆਖਿਆ ਸੀ ਵੀ ਆਪਣੇ ਬੰਦੇ ਠਾਓ ਤੇ ਪਾਰਟੀ ਨੇ ਬੰਦੇ ਠਾਏ ਆ। ਇਸ ਮੌਕੇ ਸਰਦਾਰ ਗੁਰਜੰਟ ਸਿੰਘ ਸਰਪੰਚ ਨੇ ਆਪਣਾ ਸਰੋਪਾ ਪਾ ਕੇ ਦੋਨਾਂ ਉਮੀਦਵਾਰਾਂ ਦੇ, ਗੁਰਤੇਜ ਸਿੰਘ ਸਰਪੰਚ ਜਸ ਗੁਰਤੇਜ ਸਿੰਘ ਸਰਪੰਚ ਫੂਸ ਮੰਡੀ ਤੇ ਬਲਵਿੰਦਰ ਸਿੰਘ ਢਿੱਲੋਂ ਬਲਾਕ ਸੰਮਤੀ ਲਈ, ਇਹ ਬਲਾਕ ਸੰਮਤੀ ਲਈ ਹੈ ਜੱਸੀ ਪੋ ਜੱਸੀ ਪੋ ਵਾਲੀ ਜ਼ੋਨ ਤੋਂ ਤੇ ਜੋਧਪੁਰ ਜ਼ੋਨ ਆ ਵੈਸੇ, ਤੇ ਆਪਣਾ ਬਲਵਿੰਦਰ ਸਿੰਘ ਢਿੱਲੋਂ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਟਕਸਾਲੀ ਆਗੂ ਆ ਬਹੁਤ ਲੰਮੇ ਚਿਰ ਤੋਂ, ਤੇ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਢਾਬਸਰ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਡੇ ਪ੍ਰਧਾਨ ਵੀ ਹੈ ਤੇ ਸਾਡੇ ਬਹੁਤ ਮਜ਼ਬੂਤ ਆ ਅਕਾਲੀ ਦਲ। ਸਾਨੂੰ ਉਮੀਦ ਹੈ ਵੀ ਸਾਨੂੰ ਪਿੰਡ ਦੇ ਲੋਕ ਆਪਣੀ ਮਾਂ ਪਾਰਟੀ ਦੀ ਚੜ੍ਹਦੀ ਕਲਾ ਲਈ ਜ਼ਰੂਰ ਜਿਤਾਉਣਗੇ। ਹੁਣ ਲੋੜ ਆ ਬਹੁਤ ਜ਼ਿਆਦਾ ਅਕਾਲੀ ਦਲ ਨੂੰ ਉੱਪਰ ਲਿਆਉਣ ਲਈ, ਕਿਉਂਕਿ ਪੰਜਾਬ ਇੱਕ ਨੰਬਰ ਤੋਂ ਤੇਤੀਵੇਂ ਨੰਬਰ ਤੇ ਜਾ ਚੁੱਕਿਆ। ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਪੰਜਾਬ ਇੱਕ ਨੰਬਰ ਤੇ ਸੀ, ਉਹ ਅੱਜ ਤੇਤੀਵੇਂ ਨੰਬਰ ਤੇ ਆ। ਤੇ ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਕਹਿੰਦੇ ਆ ਵੀ ਆਪਣੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿੱਤ ਵੋਟ ਪਾਓ। ਤੇ ਅ- ਅਸੀਂ ਪਾਰਟੀ ਪ੍ਰਧਾਨ ਦਾ ਵੀ ਧੰਨਵਾਦ ਕਰਾਂਗੇ, ਸਰਦਾਰ Sukhbir Singh Badal, ਬੀਬਾ ਹਰਸਿਮਰਤ ਕੌਰ ਬਾਦਲ ਦਾ, ਜਿਨ੍ਹਾਂ ਨੇ ਗੁਰਤੇਜ ਸਿੰਘ ਸਰਪੰਚ ਫੂਸ ਮੰਡੀ ਨੂੰ ਨੂੰ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਲਈ ਜ਼ੋਨ ਫੂਸ ਮੰਡੀ ਤੋਂ ਟਿਕਟ ਦਿੱਤੀ ਹੈ, ਤੇ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਮੌਜੂਦਾ ਪ੍ਰਧਾਨ ਗੁਰਦੁਆਰਾ ਪ੍ਰਬੰਧ- ਪ੍ਰਬੰਧਕ ਕਮੇਟੀ ਢਾਬਸਰ ਸਾਹਿਬ ਨੂੰ ਜ਼ੋਨ ਜੋਧਪੁਰ ਤੇ ਜੱਸੀ ਪੌਲੀ ਤੋਂ ਦੋਵਾਂ ਤੋਂ ਟਿਕਟ ਦਿੱਤੀ ਆ। ਟਿਕਟ ਨਾਲ ਨਵਾਜਿਆ। ਸਾਰੇ ਅਸੀਂ ਵਰਕਰ ਕੋਲੇ ਆ ਤੇ ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌਲੀ ਸਭ ਨੂੰ ਵਿਸ਼ਵਾਸ ਦਿਵਾਉਂਦੇ ਆ ਅਸੀਂ ਵੀ ਅਸੀਂ ਵੱਧ ਤੋਂ ਵੱਧ ਪਾਰਟੀ ਲਈ ਚੜ੍ਹਦੀ ਲਈ ਕਲਾ ਲਈ ਕੰਮ ਕਰਾਂਗੇ, ਤੇ ਸਾਨੂੰ ਉਮੀਦ ਹੈ ਲੋਕ ਅਕਾਲੀ ਦਲ ਦਾ ਸਮਰਥਨ ਕਰਨਗੇ ਆਪਣੀ ਮਾਂ ਪਾਰਟੀ ਦਾ। ਤੇ ਹੋਰ ਬਾਈ ਜੀ ਪ੍ਰਧਾਨ ਜੀ, ਕੋਈ ਆਪਣੇ ਵਿਚਾਰ, ਕਿਹੜੇ ਕਿਹੜੇ ਉਮੀਦਵਾਰ ਆ ਹੁਣ ਆਪਣੇ ਦੋ ਇੱਥੋਂ ਹੋ ਗਏ?
ਅ, ਇੱਥੋਂ ਭੁਪਿੰਦਰ ਜੀ, ਅ, ਫੂਸ ਮੰਡੀ ਜ਼ੋਨ ਤੋਂ Gurtej Singh Aulakh ਆ ਜੀ ਆਪਣੇ ਸਾਬਕਾ ਸਰਪੰਚ, ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਵਜੋਂ ਜੋ ਟਿਕਟ ਮਿਲੀ ਹੈ ਜੀ, ਤੇ ਬਲਵਿੰਦਰ ਸਿੰਘ ਜੀ ਪ੍ਰਧਾਨ ਗੁਰਦੁਆਰਾ ਸਾਹਿਬ ਜੱਸੀ ਪੌਲੀ ਤੋਂ, ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ।
ਹਾਂਜੀ। ਹਾਂਜੀ। ਹਾਂਜੀ ਹਾਂ, ਠੀਕ ਹੈ ਜੀ, ਧੰਨਵਾਦ। ਤੇ ਇੱਕ ਵਾਰ ਸਾਰੇ ਵਰਕਰ ਦਾ ਮੈਂ ਧੰਨਵਾਦ ਕਰਦਾ ਤੇ ਸ- ਸਾਰੇ ਅਕਾਲੀ ਵਰਕਰਾਂ ਨੂੰ, ਵੀਰਾਂ ਨੂੰ ਬੇਨਤੀ ਕਰਦਾ, ਸਤਿ ਸ੍ਰੀ ਅਕਾਲ।
ਸੋ ਨਿਹਾਲ,
ਲਾਓ ਲਾਰੇ।